ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਜੀ ਤੁਸੀਂ ਸਭ? ਠੀਕ ਠਾਕ ਹੋ? ਉਮੀਦ ਕਰਦੇ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ। ਵਾਹਿਗੁਰੂ ਸਭ ਨੂੰ ਚੜ੍ਹਦੀ ਕਲਾ ਬਖਸ਼ਣ ਜੀ। ਲਓ ਜੀ, ਇੱਥੇ ਸਵੇਰੇ 7 ਤੋਂ ਥੋੜ੍ਹਾ ਜਿਹਾ ਘੱਟ ਸੀ ਟਾਈਮ, 10 ਕੁ ਮਿੰਟ, ਤੇ ਆਪਾਂ ਕੱਪੜੇ ਧੋਂਦੇ ਸੀਗੇ ਸਵੇਰ ਦੇ, ਕਿਉਂ ਕੁਛ ਜਾਣ ਆਉਣ ਵਾਲੇ ਸੀ, ਕੁਛ ਘਰ ਪਾਉਣ ਵਾਲੇ ਸੀਗੇ, ਜਮ੍ਹਾਂ ਹੋ ਗਏ ਸੀਗੇ ਕੱਪੜੇ ਜੀ। 2 ਦਿਨ, ਇੱਕ ਦਿਨ ਤਾਂ ਆਪਾਂ ਗਏ ਸੀਗੇ ਸ਼ਹਿਰ, ਇੱਕ ਦਿਨ ਉੱਦਾਂ ਕਿਤੇ ਜਾਣਾ ਪੈ ਗਿਆ, ਤੇ ਇੱਕ ਦਿਨ ਗੁਰਦੁਆਰਾ ਸਾਹਿਬ ਮੱਥਾ ਟੇਕਣ ਗਏ ਸੀ ਉੱਧਰ ਮਾਲਵੇ ਵੱਲ, ਤੇ ਫਿਰ ਆਪਣੇ ਕੋਲੋਂ ਨਹੀਂ ਧੋਤੇ ਗਏ, ਤਾਂ ਹੁਣ ਅੱਜ ਆਪਾਂ ਧੋਂਦੇ ਸੀ। ਤੇ ਇੱਥੇ ਕੱਪੜੇ ਧੋਂਦੇ ਧੋਂਦੇ ਵਿੱਚ ਮੈਂ ਆ ਕੇ ਆਟਾ ਗੁੰਨ ਗਈ ਸੀ। ਫਿਰ ਇੱਦਾਂ ਸੀਗਾ ਵੀ ਜੇ ਹੁਣ ਆਟਾ ਨਾ ਗੁੰਨਦੀ ਤਾਂ ਫਿਰ ਜੇ ਉਦੋਂ ਹੀ ਗੁੰਨਦੇ, ਉਦੋਂ ਹੀ ਆਪਾਂ ਪਕਾਉਂਦੇ ਤਾਂ ਰੋਟੀ ਨਹੀਂ ਸੋਹਣੀ ਆਉਂਦੀ ਹੈਗੀ। ਚਲੋ ਥੋੜ੍ਹਾ ਜਿਹਾ ਆਟੇ ਨੂੰ ਰੈਸਟ ਜਿਹੀ 'ਤੇ ਰੱਖ ਦਿਓ ਤਾਂ ਆਟਾ ਸੋਹਣਾ ਫਿਰ ਹੋ ਜਾਂਦਾ, ਰੋਟੀ ਨਰਮ ਰਹਿੰਦੀ ਆ। ਹੋਰ ਜੀ, ਸਵਾਗਤ ਆ ਸਾਰੇ ਭੈਣ ਭਰਾਵਾਂ ਦਾ ਆਪਣੇ ਚੈਨਲ 'ਤੇ। ਜੋ ਵੀ ਭੈਣ ਭਰਾ ਆਪਣੇ ਚੈਨਲ ਨਾਲ ਪਹਿਲਾਂ ਜੁੜੇ ਆ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ, ਤੇ ਜੋ ਭੈਣ ਭਰਾ ਨਵੇਂ ਆਏ ਚੈਨਲ 'ਤੇ, ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਲਓ ਜੀ, ਇੱਧਰ ਜੌਹਲ ਸਾਹਿਬ ਆ ਗਏ ਖੂਹ ਤੋਂ। ਇਹ ਗਏ ਸੀਗੇ ਮੋਟਰ ਦੇਖਣ ਵੀ ਚੱਲਦੀ ਆ ਕਿ ਨਹੀਂ ਚੱਲਦੀ, ਕਿਉਂਕਿ ਹੁਣ ਝੋਨੇ ਦਾ ਪਾਣੀ ਸੁਕਾਇਆ ਆ, ਮੀਂਹਾਂ ਦਾ ਪਾਣੀ ਬਹੁਤ ਖੜ੍ਹ ਗਿਆ ਸੀ ਝੋਨਿਆਂ ਵਿੱਚ, ਥੋੜ੍ਹਾ ਜਿਹਾ ਸੁਕਾ ਕੇ ਫੇਰ ਲਾਉਣਾ ਕਹਿੰਦੇ। ਤੇ ਇੱਥੇ ਲੱਗ ਪਏ ਜੀ ਬਸ ਫੋਨ ਦੇਖਣ, ਹੁਣ ਫ੍ਰੀ ਹੋ ਗਏ ਆ ਤੇ ਹੁਣ ਫੋਨ ਚੱਲੂਗਾ। ਲਓ ਜੀ, ਆਪਾਂ ਆਟਾ ਗੁੰਨ ਲਿਆ ਸੀਗਾ ਤੇ ਪਰਾਤ ਦਿੰਦੇ ਆ ਧੋ, ਕਿਉਂਕਿ ਜੇ ਇਹਨੂੰ ਇੱਦਾਂ ਰੱਖ ਦਿੱਤਾ ਤੇ ਆਟਾ ਸੁੱਕ ਜਾਂਦਾ ਨਾਲ। ਅੱਜ ਫਿਰ ਮੈਂ ਸਵੇਰ ਦਾ ਸ਼ਾਮ ਦਾ ਆਟਾ ਇਕੱਠਾ ਹੀ ਗੁੰਨ ਲਿਆ, ਕਿਉਂਕਿ ਜਦੋਂ ਫਿਰ ਸ਼ਾਮ ਨੂੰ ਕੁਵੇਲਾ ਹੋ ਜਾਂਦਾ ਕੰਮ ਕੁਮ ਕਰਦਿਆਂ ਨੂੰ, ਤੇ ਅੱਜ ਮੈਂ ਸੋਚਿਆ ਵੀ ਚਲੋ ਕੋਈ ਨਹੀਂ, ਗਰਮੀ ਬਾਹਲੀ ਆ ਤੇ ਹੁਣੇ ਗੁੰਨ ਕੇ ਰੱਖ ਲੈਂਦੇ, ਕਿਉਂਕਿ ਜਦੋਂ ਘੇ ਲਾ ਕੇ ਇੱਕ ਵਾਰੀ ਆਟੇ ਨੂੰ ਮੁੱਕੀ ਦੇ ਦਿਓ ਘੇ ਵਾਲਾ ਹੱਥ ਲਾ ਕੇ, ਫਿਰ ਰੋਟੀ ਬਹੁਤ ਸੋਹਣੀ ਸ਼ਾਮ ਨੂੰ ਵੀ ਰੋਟੀਆਂ ਐਨ ਇੱਦਾਂ ਲੱਗਦੀਆਂ ਜਿੱਦਾਂ ਤਾਜ਼ੇ ਆਟੇ ਦੀਆਂ ਰੋਟੀਆਂ ਹੁੰਦੀਆਂ। ਲਓ ਜੀ, ਆਪਾਂ ਰਸੋਈ ਦਾ ਕੰਮ ਵੀ ਨਾਲੋਂ ਨਾਲ ਕਰੀ ਜਾਂਦੇ ਹਾਂ, ਤੁਰੇ ਫਿਰਦੇ ਹੋਰ ਹੋਰ ਕੰਮ ਵੀ ਸਾਰੇ, ਡਸਟਿੰਗ ਵਗੈਰਾ ਦਾ ਵੀ ਕਰ ਲਿਆ ਸੀ ਨਾਲ ਨਾਲ ਹੀ, ਕਿਉਂਕਿ ਪਹਿਲਾਂ ਝਾੜੂ ਪੋਚਾ ਕਰਕੇ ਬਾਅਦ ਵਿੱਚ ਹੀ ਡਸਟਿੰਗ ਕਰੀਦੀ ਆ। ਤੇ ਜੇ ਆਪਾਂ ਇਕੱਲੇ ਕੱਪੜਿਆਂ 'ਤੇ ਰਹੀਏ, ਫਿਰ ਕੱਪੜੇ ਤਾਂ ਮਸ਼ੀਨ ਧੋਂਦੀ ਆ, ਤਾਂ ਆਪਾਂ ਚਲੋ ਬਾਹਰ ਪਾਣੀ ਵਿੱਚ ਦੀ ਕੱਢ ਕੇ ਤੇ ਫਿਰ ਸੁਕਾ ਕੇ ਪਾਉਣੇ ਹੁੰਦੇ ਆ। ਓਨਾ ਟਾਈਮ ਫਿਰ ਕੀ ਕਰਨਾ ਹੁੰਦਾ, ਤਾਂ ਹੋਰ ਕੰਮ ਕਰ ਲਈਦੇ ਆ। ਅੱਜ ਤਾਂ ਨੱਠ ਭਜਾਈ 'ਚ ਨਿਕਲ ਗਿਆ ਦਿਨ ਜੀ। ਕਿਸੇ ਕਿਸੇ ਦਿਨ ਫ੍ਰੀ ਜਿਹੇ ਹੁੰਦੇ, ਕਿਸੇ ਕਿਸੇ ਦਿਨ ਬਹੁਤ ਕੰਮ ਇਕੱਠੇ ਹੋ ਜਾਂਦੇ ਆ, ਕਿਉਂਕਿ ਵਿੱਚ ਪਸ਼ੂ ਪਾ ਦਾ ਵੀ ਕੰਮ ਹੋ ਜਾਂਦਾ ਜੀ।
ਲਓ ਜੀ, ਇੱਥੇ ਆਪਾਂ ਐਨ ਚੰਗੀ ਤਰ੍ਹਾਂ ਪਾਣੀ ਪੂਣੀ ਸਾਫ਼ ਕਰ ਦਾਂਗੇ ਜਿਹੜਾ ਇਹ ਇੱਥੇ ਹੁੰਦਾ, ਕਿਉਂਕਿ ਫਿਰ ਨਾਲ ਨਾਲ ਦੀ ਆ ਕੇ ਸਿੰਕ ਦੇ ਥੱਲੇ ਜਿਹੜਾ ਕੰਧ ਆ, ਇਹਦੇ ਨਾਲ ਘਰਾਲਾਂ ਜਿਹੀਆਂ ਵਗ ਜਾਂਦੀਆਂ, ਤਾਂ ਕਰਕੇ ਆਪਾਂ ਨਾਲੋਂ ਨਾਲ ਹੀ ਸੁੱਕਾ ਕਰੀਦਾ ਇੱਥੋਂ। ਤੇ ਇੱਧਰ ਆਪਾਂ ਗਏ ਸੀ ਦੇਖਣ ਮਸ਼ੀਨ, ਵੀ ਇੱਕ ਗੇੜਾ ਹੋਰ ਦੇ ਦਾਂਗੇ ਮਸ਼ੀਨ ਨੂੰ।
ਦੇਖੋ ਜੀ, ਮੈਂ ਹਜੇ ਸੁੱਤੀ ਉੱਠੀ ਸੀ ਤੇ ਭੂਆ ਜੀ ਹੁਣੀ ਸਾਰਾ ਹੀ ਕੰਮ ਕੰਪਲੀਟ ਕਰ ਲਿਆ, ਸਾਫ ਸੁਥਰਾ ਐਨ, ਕਿਤੇ ਵੀ ਕੋਈ ਖਲਾਰਾ ਨਹੀਂ। ਦੇਖੋ ਸਾਰਾ ਹੀ, ਹਜੇ 7 ਹੀ ਵੱਜੇ ਆ, ਸਾਰਾ ਹੀ ਕੰਮ ਕੰਪਲੀਟ ਕਰ ਲਿਆ ਸਾਰਾ ਹੀ। ਕਿਚਨ ਦਾ ਵੀ ਸਾਰਾ ਕੰਮ ਕਰ ਲਿਆ, ਬਸ ਰੋਟੀ ਪਕਾਉਣੀ ਕੱਲੀ। ਆਟਾ ਵੀ ਗੁੰਨ ਕੇ ਰੱਖ ਲਿਆ, ਭਾਂਡੇ ਵੀ ਧੋ ਲਏ, ਕਿਚਨ ਵੀ ਸਾਰਾ ਸਾਫ਼, ਭਾਂਡੇ ਟਿਕਾਣ ਦੇ ਪਏ ਆ। ਆਹ ਛੋਟਾ ਪੱਖਾ ਇਹ ਬਹੁਤ ਸੋਹਣੀ ਹਵਾ ਦਿੰਦਾ, ਗਰਮੀ ਤੋਂ ਬਚਾਉਂਦਾ। ਕੱਪੜੇ ਧੋਤੇ ਧੋਤੇ ਆ। ਭੂਆ ਜੀ ਹੁਣੀ ਪਸ਼ੂਆਂ ਦਾ ਵੀ ਸਾਰਾ ਹੀ ਕੰਮ ਨਿਬੇੜ ਲਿਆ, ਨਵਾ ਨਵੂ ਕੇ ਪਾਣੀ ਪੂਣੀ ਡਾਹ ਕੇ ਸਾਰਾ ਕੰਮ ਫਿਨਿਸ਼ ਕਰ ਲਿਆ। ਹਾਂ, ਟਰੈਕਟਰ। ਧੁੱਪ ਇੱਦਾਂ ਆ ਗਈ ਆ ਜਿੱਦਾਂ ਪਤਾ ਨਹੀਂ 10 ਵੱਜ ਗਏ ਹੁੰਦੇ ਆ।
ਲਓ ਜੀ, ਇੱਥੇ ਆਪਾਂ ਕੱਪੜੇ ਮਸ਼ੀਨ ਵਿੱਚ ਧੋ ਕੇ ਪਾਣੀ ਵਿੱਚ ਕੱਢ ਕੇ ਤੇ ਕੰਫਰਟ ਵਿੱਚ ਪਾਈਦੇ ਆ। ਕੰਫਰਟ 'ਚ ਤਾਂ ਪਾਈਦੇ ਆ ਜੀ, ਜਿੱਦਾਂ ਸਰਫ ਵੀ ਇੱਕ ਨਿਕਲ ਜਾਂਦੀ ਵਿੱਚੋਂ ਇਹ ਪਾਉਣ ਦੇ ਨਾਲ, ਤੇ ਦੂਸਰਾ ਕੱਪੜੇ 'ਚੋਂ ਸਮੈਲ ਸੋਹਣੀ ਆਉਂਦੀ ਕੱਪੜਿਆਂ 'ਚੋਂ। ਤੇ ਇੱਥੇ ਆਪਣਾ ਕੱਪੜਿਆਂ ਦਾ ਕੰਮ ਗਿਆ ਨਿਬੜ ਤੇ ਮਸ਼ੀਨ ਆਪਾਂ ਕਰ ਦਾਂਗੇ ਸਾਫ਼।
ਕੱਪੜੇ ਤਾਂ ਕਿਸੇ ਕਿਸੇ ਦਿਨ ਜੀ ਕਮਲ ਪੈ ਜਾਂਦਾ ਆ। ਲਓ ਜੀ, ਇੱਥੇ ਆਪਾਂ ਜਿਹੜੇ ਸੁੱਕੇ ਆ, ਜਿਹੜੇ ਪਹਿਲਾਂ ਧੋਤੇ ਸੀਗੇ, ਉਹ ਸਟੈਂਡ 'ਤੇ ਕਰ ਦਾਂਗੇ, ਕਿਉਂਕਿ ਤਣੀਆਂ 'ਤੇ ਪਾਏ ਕੱਪੜੇ ਸੋਹਣੇ ਸੁੱਕ ਜਾਂਦੇ ਸਟੈਂਡ ਨਾਲੋਂ। ਉੱਥੇ ਕੱਪੜੇ ਨੂੰ ਐਨ ਖਿਲਾਰ ਕੇ ਆਪਾਂ ਸੁੱਕਣੇ ਪਾ ਦਿੰਦੇ ਹਾਂ। ਸਟੈਂਡ 'ਤੇ ਇੱਕ ਕੱਪੜਾ ਹੀ ਖਿਲਾਰ ਕੇ ਪਾ ਹੁੰਦਾ ਇੱਕ ਪਾਈਪ ਜਿਹੇ 'ਤੇ। ਲਓ ਜੀ, ਇੱਥੇ ਆਪਾਂ ਥੋੜ੍ਹੀ ਜਿਹੀ ਸਪੀਡ ਵਧਾਈ ਹੈ ਵੀਡੀਓ ਦੀ, ਵੀਡੀਓ ਜ਼ਿਆਦਾ ਲੰਬੀ ਹੋ ਜਾਂਦੀ ਫਿਰ। ਅਤੇ ਕੱਪੜੇ ਜੌਹਲ ਸਾਹਿਬ ਹੁਣਾਂ ਦੇ ਜ਼ਿਆਦਾ ਸੀਗੇ, ਮੇਰੇ ਤਾਂ ਚਲੋ ਇੱਕ ਸੂਟ ਵਾਂਢੇ ਵਾਲਾ ਸੀਗਾ ਜਾਣ ਆਉਣ ਵਾਲਾ ਅਤੇ ਦੋ ਘਰ ਵਾਲੇ ਸੀਗੇ ਪਾਉਣ ਵਾਲੇ, ਅਤੇ ਇਹਨਾਂ ਦੇ ਹੋ ਜਾਂਦੇ ਟੀ ਸ਼ਰਟਾਂ। ਇਹ ਤਾਂ ਹੁਣ ਸਵੇਰੇ ਜਿੱਦਾਂ ਜਦੋਂ ਮੈਂ ਕੱਪੜੇ ਧੋਂਦੀ ਸੀ ਉਦੋਂ ਆ ਕੇ ਨਹਾਤੇ, ਉਹ ਵਰਦੀ ਹੁਣ ਫੇਰ ਲਾ ਦੇਣੀ ਹੈ ਸ਼ਾਮ, ਹੁਣ ਪੱਠੇ ਲੈ ਕੇ ਆਏ ਜਿੱਦਾਂ ਸ਼ਾਮ ਨੂੰ, ਅਤੇ ਹੋ ਜਾਂਦੀਆਂ ਦੋ ਦੋ ਵਰਦੀਆਂ। ਕਿਸੇ ਵੇਲੇ ਜਦੋਂ ਸ਼ਹਿਰ ਜਾਂਦੇ ਫਿਰ ਤੀਜੀ ਵਰਦੀ ਉਹ ਹੋ ਜਾਂਦੀ ਹੈ ਜੀ, ਯੂਨੀਅਨ 'ਚ ਜਾਣਾ ਹੋਵੇ। ਅਤੇ ਲਓ ਜੀ, ਇੱਥੇ ਆਪਾਂ ਕੱਪੜਿਆਂ ਦੀ ਅਦਲਾ ਬਦਲੀ ਜਿਹੀ ਕਰ ਦਿੱਤੀ ਆ। ਇੱਦਾਂ ਕਰਕੇ ਦੋ ਤਾਰਾਂ ਆਪਣੇ ਕੋਲ ਕੱਪੜੇ ਸੁੱਕਣੇ ਪਾਉਣ ਨੂੰ ਅਤੇ ਇੱਕ ਸਟੈਂਡ ਆ। ਕੁਛ ਮੈਨੂੰ ਥੋੜ੍ਹਾ ਜਿਹਾ ਇਹ ਵੀ ਹੁੰਦਾ ਵੀ ਜਦੋਂ ਆਪਾਂ ਧੋਣੀ ਮਸ਼ੀਨ ਵਿੱਚ ਆ ਤਾਂ ਮੈਂ ਦੋ ਤਿੰਨ ਦਿਨ ਬਾਅਦ ਵੀ ਮਸ਼ੀਨ ਲਾ ਲੈਣੀ, ਕੋਈ ਕਿਤੇ ਕਿਤੇ ਦਿਲ ਕਰੇ ਤਾਂ ਰੋਜ਼ ਡੇਲੀ ਵੀ ਧੋ ਲੈਣੇ, ਕਦੇ ਹੱਥੀਂ ਵੀ ਧੋ ਲੈਂਦੇ ਹੁੰਦੇ। ਜਿੱਦਾਂ ਹੁਣ ਇੱਕ ਸੂਟ ਮੇਰਾ ਆ ਅਤੇ ਜੌਹਲ ਸਾਹਿਬ ਦੀ ਇੱਕ ਕੈਪਰੀ ਟੀ ਸ਼ਰਟ ਹੋ ਗਈ ਜਾਂ ਲੋਅਰ ਟੀ ਸ਼ਰਟ ਹੋ ਗਈ। ਅਰਜਨ ਵੀ ਜੀ ਮੈਂ ਇੱਦਾਂ ਗਿਝਾਇਆ ਆ ਉਹਨੂੰ ਵੀ ਪਹਿਲਾਂ ਤਾਂ ਮੈਂ ਇਹਦੇ ਨਿੱਕੇ ਹੁੰਦੇ ਦੇ ਕੱਪੜੇ ਤਾਂ ਮੈਂ ਆਪ ਹੀ ਧੋਂਦੀ ਰਹੀ। ਹੁਣ ਜਿੱਦਾਂ ਥੋੜ੍ਹਾ ਵੱਡਾ ਹੋਇਆ ਆ, ਮੈਂ ਉਹਨੂੰ ਦੱਸਿਆ ਆ ਵੀ ਜਦੋਂ ਪੁੱਤ ਨਹਾਉਣਾ ਆ ਅਤੇ ਨਹਾ ਕੇ ਆਪਣੇ ਕੱਪੜੇ ਸਰਫ ਵਿੱਚ ਦੀ ਉਦੋਂ ਇੱਕ ਝੱਲ ਦੇਣੇ ਆ ਅਤੇ ਥੋੜ੍ਹਾ ਜਿਹਾ ਸਾਬਣ ਲਾ ਲਓ, ਐਨ ਕੱਪੜੇ ਬਹੁਤ ਸਫਾਈ ਨਾਲ ਆਪਣੇ ਰੱਖਦਾ ਸਾਫ਼। ਕਿਸੇ ਵੇਲੇ ਮੈਂ ਨਾ ਘਰ ਹੋਵਾਂ ਜਾਂ ਮੈਂ ਨਾ ਠੀਕ ਹੋਵਾਂ, ਫਿਰ ਇੱਦਾਂ ਬੱਚੇ ਦੇ ਕੱਪੜੇ ਜਮ੍ਹਾਂ ਹੋਏ ਰਹਿੰਦੇ ਆ। ਜਦੋਂ ਮੈਂ ਨਹੀਂ ਠੀਕ ਹੈਗੀ ਫਿਰ ਚਲੋ ਕੰਮ ਵਾਲੀ ਨੂੰ ਕਿਸੇ ਨੂੰ ਸੱਦ ਕੇ ਬੰਦਾ ਕਰਾ ਲੈਂਦਾ ਕੋਈ ਕੰਮ, ਪਰ ਨਹੀਂ, ਉਹ ਫਿਰ ਵੀ ਮੈਂ ਕੱਪੜੇ ਆਪ ਹੀ ਧੋਂਦੀ ਹੁੰਦੀ ਜੀ। ਕੱਪੜੇ ਆਪਾਂ ਜਿਹੜਾ ਕਿਸੇ ਨੂੰ ਕਹਿਣਾ ਤੂੰ ਇੱਥੋਂ ਆਹ ਸਹੀ ਨਹੀਂ ਧੋਤੇ, ਉਹਦੇ ਨਾਲੋਂ ਬਿਹਤਰ ਕੱਪੜੇ ਆਪ ਹੀ ਧੋ ਲਈਦੇ ਆ। ਪਰ ਅਰਜਨ ਨੂੰ ਮੈਂ ਇਹਨਾਂ ਗੱਲਾਂ ਤੋਂ ਪੂਰਾ ਐਨ ਪਰਫੈਕਟ ਕੀਤਾ ਆ ਵੀ ਤੂੰ ਪੁੱਤ ਆਹ ਵੀ ਕੰਮ ਇੱਦਾਂ ਕਰ ਲੈਣਾ ਆਪਦਾ, ਸਫਾਈ ਉਹਦੀ ਪੂਰੀ ਰਖਾਈ ਦੀ ਆ ਵੀ ਦੋ ਟਾਈਮ ਬੁਰਸ਼ ਕਰਨਾ ਅਤੇ ਆਪਣਾ ਨਹਾਉਣਾ ਦੋ ਵੇਲੇ। ਦੁਪਹਿਰ ਨੂੰ ਵੀ ਸਾਡੇ ਕੋਲ ਹੁੰਦਾ ਅੰਦਰ ਅਤੇ ਉਹਨੂੰ ਕਹੀਦਾ ਵੀ ਨਹਾ ਕੇ ਕੱਪੜੇ ਬਦਲ ਕੇ ਪੁੱਤ ਅੰਦਰ ਆ ਜਾ। ਜਿੱਦਾਂ ਆਪਾਂ ਬੱਚੇ ਨੂੰ ਸਿਖਾਲ ਲਾਂਗੇ ਜੀ ਉੱਦਾਂ ਹੀ ਰਹਿੰਦਾ ਹੈ ਨਾ। ਲਓ ਜੀ, ਇੱਥੇ ਆਪਾਂ ਕੱਪੜੇ ਧੋ ਕੇ ਬਾਅਦ 'ਚ ਰੋਟੀ ਪਕਾਉਣ ਲੱਗੇ ਸੀ, ਫਿਰ ਇਸ਼ਨਾਨ ਕਰਨਾ ਸੀਗਾ। ਮੈਂ ਕਿਹਾ ਪਹਿਲਾਂ ਚਲੋ ਜੀ, ਇੱਥੇ ਆ ਗਏ ਆਪਾਂ ਸਿੱਧੇ ਦੁਪਹਿਰ ਦੀ ਚਾਹ 'ਤੇ। ਚਾਹ ਬਣਾਈ ਸੀ ਅਤੇ ਨਾਲ ਗੋਪੀ ਨੂੰ ਮੈਂ ਕਿਹਾ ਚਲੋ ਕੁਛ ਬਣਾ ਕੇ ਖਿਲਾ ਦਿੰਦੇ ਹਾਂ, ਨਾਲੇ ਅਰਜਨ ਨੂੰ। ਇਹ ਪਾਪੜ ਜਿਹੇ ਪਏ ਸੀਗੇ ਆਪਣੇ ਕੋਲ, ਮੈਂ ਚਲੋ ਤਲ ਦਿੰਦੇ ਹਾਂ। ਅਤੇ ਉਹਨੇ ਨਹੀਂ ਕਦੇ ਖਾਧੇ ਨਹੀਂ ਗੋਪੀ ਹੁਣੀ ਬਣਾ ਕੇ, ਅਤੇ ਉਹ ਮੈਨੂੰ ਕਹਿੰਦੀ ਭੂਆ ਜੀ ਇਹ ਤਾਂ ਬੜੇ ਈਜ਼ੀ ਜਿਹੇ ਬਣੀ ਜਾਂਦੇ ਆ। ਅਤੇ ਲਓ ਜੀ, ਚਾਹ ਵੀ ਆਪਣੀ ਇੱਧਰ ਰਿੱਝ ਗਈ। ਅਤੇ ਇਹ ਜੀ ਆਪਾਂ ਦੁੱਧ ਰੱਖਿਆ ਲੱਸੀ ਵਾਲਾ, ਸਵੇਰ ਨੂੰ ਜਿਹੜਾ ਰਿੜਕਣਾ।
ਹੌਲੀ ਹੌਲੀ ਸਿਮ 'ਤੇ ਕੜੀ ਜਾਊਗਾ। ਇੱਧਰ ਜੀ ਆਪਾਂ ਬੱਚਿਆਂ ਲਈ ਇਹ ਪਾਪੜ ਦਿੱਤੇ ਤਲ, ਚਾਹ ਦੇ ਨਾਲ ਖਾ ਲੈਣਗੇ, ਸਵਾਦ ਬਹੁਤ ਲੱਗਦੇ ਚਾਹ ਦੇ ਨਾਲ, ਪਰ ਇਹਨਾਂ ਵਿੱਚ ਲੂਣ ਜਿੱਦਾਂ ਹੁੰਦਾ ਜ਼ਿਆਦਾ, ਅਤੇ ਮੈਂ ਤਾਂ ਜੌਹਲ ਸਾਹਿਬ ਨੇ ਤਾਂ ਘੱਟ ਹੀ ਖਾਧੇ ਸੀ, ਕਿਉਂਕਿ BP high ਹੋਣ ਦਾ ਡਰ ਰਹਿੰਦਾ ਫਿਰ ਇੰਨਾ ਲੂਣ ਤੇਜ਼ ਖਾ ਕੇ। ਸਾਡੇ ਉੱਦਾਂ ਜੀ ਰਿਪੋਰਟਾਂ 'ਚ ਕੁਛ ਨਹੀਂ ਆਇਆ, ਜਦੋਂ ਦੋਨਾਂ ਜਣਿਆਂ ਚੈੱਕ ਕਰਾਇਆ, ਨਾ ਤਾਂ ਬਲੱਡ ਸੰਘਣਾ, ਕੁਛ ਨਹੀਂ ਇੱਦਾਂ, ਅਤੇ ਕੋਲੈਸਟਰੋਲ ਵਗੈਰਾ ਜਿੱਦਾਂ ਇਹ ਬਲੱਡ ਸੰਘਣਾ ਹੀ ਹੋ ਗਿਆ, ਤਾਂ ਨੋਰਮਲ ਆਈਆਂ ਸਾਰੀਆਂ ਰਿਪੋਰਟਾਂ। ਬਸ ਇਹੀ ਆ ਵੀ ਨਮਕ ਵਗੈਰਾ ਘੱਟ ਲਓ ਕਹਿੰਦੇ, ਅਤੇ ਨਮਕ ਆਪਾਂ ਘਰੇ ਤਾਂ ਚਲੋ ਹਿਸਾਬ ਦਾ ਹੀ ਪਾਉਂਦੇ ਹਾਂ, ਦਾਲ ਸਬਜ਼ੀ 'ਚ ਕਦੇ ਨਹੀਂ ਜ਼ਿਆਦਾ ਪਾਇਆ। ਜੇ ਬਾਹਰ ਕੋਈ ਗਿਆ ਅਤੇ ਚੀਜ਼ ਕਿਸੇ ਦੇ, ਹੁਣ ਆਪਾਂ ਦਾਲ ਸਬਜ਼ੀ ਰੋਟੀ ਖਾਂਦੇ ਹਾਂ ਜਾ ਕੇ, ਤਾਂ ਉੱਥੇ ਤਾਂ ਹੋ ਹੀ ਜਾਂਦਾ ਵੱਧ ਘੱਟ ਹੈ ਨਾ, ਅਤੇ ਜਾਂ ਕੋਈ ਸ਼ਹਿਰ ਗਿਆ ਨੇ ਚੀਜ਼ ਖਾ ਲਈ। ਲਓ ਜੀ, ਇੱਥੇ ਹੁਣ ਆਪਾਂ ਧਾਰਾਂ ਕੱਢ ਕੇ ਆ ਗਏ ਸੀਗੇ, ਤਾਂ ਆਪਾਂ ਬਣਾਉਣਾ ਸੀਗਾ ਜੀ ਕੱਦੂ। ਇਹ ਲੈ ਕੇ ਆਏ ਸੀ, ਰੋਡ ਵਾਲਿਆਂ ਨੇ ਲਾਏ ਆ ਉੱਥੇ ਰੋਡ ਦੇ ਨਾਲ ਨਾਲ ਬੇਲਾਂ, ਉੱਥੇ ਬਹੁਤ ਸੋਹਣੇ ਕੱਦੂ ਹੋਏ ਸੀ, ਉਹਨਾਂ ਤੋਂ ਲੈ ਕੇ ਆਏ, ਘਰ ਦੇ ਆ ਜਿੱਦਾਂ ਚਲੋ, ਅਤੇ ਸੋਹਣੇ ਬਣ ਵੀ ਸੋਹਣੇ ਆ ਗਏ, ਛੇਤੀ ਛੇਤੀ ਬਣ ਗਿਆ ਜਿੱਦਾਂ ਤੜਕਾ ਲਾਏ ਅਤੇ ਪਤੀਲੇ 'ਚ ਆਪਾਂ ਕੋਈ ਕੁੱਕਰ 'ਚ ਨਹੀਂ ਬਣਾਇਆ। ਇੱਥੇ ਕੁੜੀ ਮੈਨੂੰ ਸਬਜ਼ੀ ਛਿੱਲ ਕੇ ਨੇ ਪਿਆਜ਼ ਵਗੈਰਾ ਵੀ, ਕੱਦੂ ਵੀ ਸਾਰਾ ਕੁਛ ਛਿੱਲ ਛਿੱਲ ਦੇ ਦਿੱਤਾ ਸੀ ਅਤੇ ਮੈਂ ਕੱਟ ਦਿੱਤੇ ਸੀ। ਹੱਥੋਂ ਹੱਥੀਂ ਅਸੀਂ ਭੂਆ ਭਤੀਜੀ ਨੇ ਝੱਟ ਸਬਜ਼ੀ ਕੱਟ ਲਈ ਜੀ, ਅਤੇ ਨਾਲੇ ਗੱਲੀਂ ਬਾਤੀਂ ਸੋਹਣਾ ਟਾਈਮ ਪਾਸ ਹੋ ਜਾਂਦਾ, ਨਾਲੇ ਕੰਮ ਹੋ ਜਾਂਦਾ ਜੀ। ਲਓ ਜੀ, ਆਪਾਂ ਪਿਆਜ਼ ਕੱਟ ਲਏ, ਕਿਉਂਕਿ ਸਬਜ਼ੀ ਬਣਾ ਲੈਣੀ ਅਤੇ ਕੱਲ੍ਹ ਆਪਾਂ ਜਾਣਾ ਆ ਪਿੰਡ ਨੂੰ, ਨਾਲੇ ਤਾਂ ਇਹਨੂੰ ਛੱਡ ਆਵਾਂਗੇ, ਨਾਲੇ ਮੈਂ ਭਾਜੀ ਦੇ ਰੱਖੜੀ ਬੰਨ੍ਹ ਆਊਂਗੀ। ਅਤੇ ਜੇ ਕੱਲ੍ਹ ਨੂੰ ਬਾਈ ਦਾ ਵੇ ਨਾ ਵੀ ਆ ਕੇ ਕੁਛ ਬਣੇ, ਫਿਰ ਮੈਂ ਇੱਦਾਂ ਕਰਦੀ ਹੁੰਦੀ, ਤਾਜ਼ੀ ਸਬਜ਼ੀ ਜਦੋਂ ਬਣੀ ਆ, ਹੁਣ ਬਣੀ ਆ, ਅਤੇ ਉਹਦੇ ਵਿੱਚੋਂ ਜਿੰਨੀ ਕੁ ਆਪਾਂ ਵਰਤਣੀ ਆ ਉਹੀ ਬਾਹਰ ਰੱਖਣੀ, ਬਾਕੀ ਡੋਂਗੇ ਵਿੱਚ ਕੱਢ ਕੇ ਅਤੇ ਫਰਿੱਜ 'ਚ ਰੱਖ ਦੇਣੀ ਠੰਡੀ ਕਰਕੇ। ਫਿਰ ਘੜੀ ਘੜੀ ਸਬਜ਼ੀ ਜਦੋਂ ਆਪਾਂ ਗਰਮ ਕਰਦੇ, ਉਹੋ ਜਿਹਾ ਟੇਸਟ ਨਹੀਂ ਰਹਿ ਜਾਂਦਾ ਸਾਰੀ ਸਬਜ਼ੀ ਦਾ, ਹੈ ਨਾ। ਅਤੇ ਜੇ ਕੱਲ੍ਹ ਨੂੰ ਨਾ ਵੀ ਆ ਕੇ ਕੁਛ ਬਣਿਆ, ਮੇਰੇ ਕੋਲੋਂ ਥੱਕ ਹੋ ਜਾਂਦਾ ਆ, ਅਤੇ ਭਾਵੇਂ ਆਪਾਂ ਕੁਛ ਕਰਨਾ ਨਹੀਂ ਹੁੰਦਾ ਜਾ ਕੇ ਕਿਤੇ, ਤਾਂ ਪਰ ਉੱਦਾਂ ਹੀ ਥੱਕਿਆ ਟੁੱਟਿਆ ਜਿਹਾ ਬੰਦਾ ਘਰੇ ਆਉਂਦਾ ਤਾਂ ਕੰਮ ਕਰਨ ਨੂੰ ਦਿਲ ਹੀ ਨਹੀਂ ਕਰਦਾ। ਫਿਰ ਆਪਾਂ ਸਵੇਰੇ ਆਟਾ ਗੁੰਨ ਕੇ ਰੱਖ ਜਾਂਗੇ ਅਤੇ ਸਬਜ਼ੀ ਆਪਣੇ ਕੋਲ ਹੋਣੀ ਆ, ਅਤੇ ਨਾ ਬਣਾਵਾਂਗੇ ਫਿਰ ਆ ਕੇ। ਜੇ ਟਾਈਮ ਹੋਇਆ ਤਾਂ ਦੇਖ ਦੇਖ ਵੀ ਲਵਾਂਗੇ, ਪੱਕਾ ਸ਼ੋਰ ਨਹੀਂ। ਵੈਸੇ ਮੇਰਾ ਇਰਾਦਾ ਤਾਂ ਇਹੀ ਹੈ ਵੀ ਸਵੇਰੇ ਸਵੇਰੇ ਠੰਡੇ ਠੰਡੇ ਜਾਈਏ ਅਤੇ ਇਹਨੂੰ ਛੱਡ ਕੇ ਰੱਖੜੀ ਬੰਨ੍ਹ ਕੇ ਟਾਈਮ ਨਾਲ ਘਰ ਆਈਏ, ਬਾਕੀ ਉੱਥੇ ਗਿਆ ਤੇ ਆ।
ਲਓ ਜੀ, ਇੱਧਰ ਆਪਾਂ ਤੜਕਾ ਲਾਉਣ ਲੱਗ ਗਏ ਸੀਗੇ। ਥੋੜ੍ਹੀ ਸਪੀਡ ਆਪਾਂ ਵਧਾਈ ਸੀਗੀ ਵੀ ਚਲੋ ਫਿਰ ਜ਼ਿਆਦਾ ਵੀਡੀਓ ਲੰਬੀ ਹੋ ਜਾਂਦੀ ਆ। ਭੈਣਾਂ ਨੇ ਸਾਰੀਆਂ ਭੈਣਾਂ ਨੂੰ ਟਾਈਮ ਦੇਣਾ ਹੁੰਦਾ, ਵੀਡੀਓ ਸਾਰੀਆਂ ਦੀ ਦੇਖਣੀ ਹੁੰਦੀ ਆ, ਮੇਰੀ ਇਕੱਲੀ ਦੀ ਵੀਡੀਓ ਤਾਂ ਨਹੀਂ ਦੇਖੀ ਜਾਣਗੇ, ਹੈ ਨਾ। ਅਤੇ ਬਾਕੀ ਜੀ ਸਾਰੀਆਂ ਭੈਣਾਂ ਨੂੰ ਰਿਕੁਐਸਟ ਆ, ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ। ਮੈਂ ਸਾਰੀਆਂ ਦੀਆਂ ਵੀਡੀਓ ਦੇਖਦੀ ਹਾਂ ਵੀ ਮੈਂ ਉਹਨਾਂ ਨੂੰ ਫੁੱਲ ਵਾਚ ਹੀ ਕਰਦੀ ਹਾਂ। ਇੱਕ ਮੇਰੇ ਕੋਲੋਂ ਕਿਰਨਪਾਲ ਭੈਣ ਦੀ ਵੀਡੀਓ ਲੇਟ ਦੇਖ ਹੋਈ ਆ ਅਤੇ ਸੌਰੀ ਆ ਭੈਣ ਮੈਂ ਉਸ ਗੱਲ ਲਈ, ਪਰ ਦੇਖੀ ਮੈਂ ਪੂਰੀ ਆ। ਸਰਬਜੀਤ ਭੈਣ ਜੀ ਦੀ ਵੀ ਅੱਜ ਵੀਡੀਓ ਦੇਖੀ, ਉਹ ਮੈਂ ਲਾ ਕੇ ਪਸ਼ੂਆਂ ਵੱਲ ਚਲ ਗਈ ਸੀ ਰੱਖ ਕੇ, ਕਿਉਂਕਿ ਵਿੱਚ ਪਸ਼ੂਆਂ ਦਾ ਕੰਮ ਆਪਾਂ ਨੂੰ ਕਰਨਾ ਪੈਂਦਾ ਹੈ ਜੀ। ਰਾਤ ਨੂੰ ਮੇਰੇ ਤੋਂ ਜਿੰਨਾ ਹੋ ਸਕਦਾ ਮੈਂ ਸਾਰੀਆਂ ਦੇ ਵਲੋਗ ਦੇਖਦੀ ਜਿਨ੍ਹਾਂ ਜਿਨ੍ਹਾਂ ਦੇ ਰਾਤ ਨੂੰ ਆਉਂਦੇ ਆ। ਅਤੇ ਲਓ ਜੀ, ਇੱਥੇ ਆਪਾਂ ਹਲਦੀ, ਮਿਰਚ ਅਤੇ ਮੇਥੀ ਸੁੱਕੀ ਇਹ ਪਾ ਲਏ ਆ ਅਤੇ ਕੱਦੂ ਨੂੰ ਤੜਕਾ ਦਿੱਤਾ ਲਾ ਜੀ ਆਪਾਂ। ਮੈਂ ਜੌਹਲ ਸਾਹਿਬ ਹੁਣਾਂ ਨੂੰ ਕਹਿੰਦੀ ਸੀ, ਮੈਂ ਕਿਹਾ ਇੱਕ ਕੱਦੂ ਵਿੱਚ ਰੱਖ ਲਵਾਂ, ਤਿੰਨ ਸੀਗੇ ਮੀਡੀਅਮ ਜਿਹੇ ਸਾਈਜ਼ ਦੇ ਅਤੇ ਨਾ ਵੱਡੇ ਸੀ ਬਾਹਲੇ ਤਾਂ ਨਾ ਛੋਟੇ ਸੀਗੇ, ਵੀ ਮੈਂ ਦੁੱਧ ਪਾ ਕੇ ਬਣਾਉਣਾ। ਕਹਿੰਦਾ ਰਹਿਣ ਦੇ ਤੂੰ, ਮੁੜ ਕੇ ਖਾਧਾ ਨਾ ਕਿਸੇ ਨੇ ਅਤੇ ਫਿਰ ਤੂੰ ਕਹਿਣਾ ਮੈਂ ਬਣਾਇਆ, ਇੰਨੀ ਮਿਹਨਤ ਕੀਤੀ ਅਤੇ ਤੁਸੀਂ ਖਾਂਦੇ ਨਹੀਂ, ਧੱਕੇ ਨਾਲ ਸਾਡੇ ਮੂੰਹ 'ਚ ਸਿੱਟੂਗੀ, ਕਹਿੰਦੇ ਅਸੀਂ ਨਹੀਂ ਖਾਣਾ, ਕਦੇ ਖਾਧਾ ਨਹੀਂ ਕਹਿੰਦੇ ਅਸੀਂ। ਪਰ ਮੈਂ ਤਾਂ ਪੂਰੀ ਸੀਗੀ ਵੀ ਇੱਦਾਂ ਇਰਾਦਾ ਜਿਹਾ ਬਣਿਆ ਵੀ ਇੱਕ ਰੱਖ ਲਵਾਂ ਵਿੱਚੋਂ। ਲਓ ਜੀ, ਕੱਦੂ ਬਹੁਤ ਸੋਹਣਾ ਸੀ, ਲਹਿਰਾ ਸੀਗਾ ਜਿੱਦਾਂ, ਅਤੇ ਬਣਿਆ ਵੀ ਇੰਨੀ ਛੇਤੀ ਵੀ ਅਸੀਂ ਤੜਕਾ ਲਾ ਕੇ ਤੇ ਬਾਅਦ ਵਿੱਚ ਸਿਮ 'ਤੇ ਕਰ ਦਿੱਤਾ ਗੈਸ ਨੂੰ ਅਤੇ ਮੱਠੀ ਮੱਠੀ ਅੱਗ 'ਤੇ ਰਿੱਝ ਗਿਆ ਝੱਟ ਹੀ। ਹੋਰ ਜੀ, ਜੇ ਵੀਡੀਓ ਚੰਗੀ ਲੱਗਦੀ ਹੁੰਦੀ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਆਪਣਾ ਸਾਥ ਅਤੇ ਸਪੋਰਟ ਇੱਦਾਂ ਹੀ ਬਣਾਈ ਰੱਖਣਾ, ਤੁਹਾਡੇ ਸਾਥ ਅਤੇ ਸਪੋਰਟ ਨਾਲ ਹੀ ਆਪਾਂ ਅੱਗੇ ਵਧਣਾ ਆ। ਬਹੁਤ ਹੌਸਲਾ ਦਿੰਦੇ ਸਾਰੇ ਭੈਣ ਭਰਾ, ਕਮੈਂਟ ਕਰਦੇ ਆ ਜਦੋਂ, ਅਤੇ ਮਨ ਨੂੰ ਹੌਸਲਾ ਜਿਹਾ ਮਿਲਦਾ ਹੈ ਅਤੇ ਫਿਰ ਆਪਾਂ ਸੋਚੀਦਾ ਵੀ ਅੱਜ ਫੇਰ ਬਲੌਗ ਪਾਉਣਾ, ਨਹੀਂ ਤਾਂ ਕਈ ਵੇਲੇ ਤਾਂ ਹਿੰਮਤ ਜਿਹੀ ਹਾਰ ਜਾਈਦੀ। ਚਲੋ ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮਿਲਦੇ ਹਾਂ ਕੱਲ੍ਹ ਨੂੰ ਕਿਸੇ ਹੋਰ ਵੀਡੀਓ ਦੇ ਨਾਲ। ਧੰਨਵਾਦ ਹੈ ਜੀ ਸਾਰਿਆਂ ਦਾ ਜੋ ਵੀਡੀਓ ਦੇਖਦੇ ਆ।